Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, +2 ਪੋਲੀਟੀਕਲ ਸਾਇੰਸ ਨਵੀਂ ਟੈਕਸਟ ਬੁੱਕ ਦਾ ਲੈਸਨ ਨੰਬਰ ਸੱਤ, ਅੱਜ ਛੋਟੇ ਪ੍ਰਸ਼ਨਾਂ ਦਾ ਆਨਸਰ ਆਪਾਂ ਦੇਣ ਜਾ ਰਹੇ ਹਾਂ। ਲੈਸਨ ਦਾ ਨਾਮ ਹੈ ਚੋਣਕਾਰ, Electorate ਹੈ ਬੇਸਿਕਲੀ ਲੈਸਨ ਦਾ ਨਾਮ। ਆਓ ਦੇਖੀਏ ਇਹਦੇ ਛੋਟੇ ਕੁਐਸਚਨਸ। ਜੀ। ਸੋ ਅਭਿਆਸ ਦੇ ਪ੍ਰਸ਼ਨ ਨੇ। ਲੈਸਨ ਨੰਬਰ ਸੱਤ ਹੈ ਜਿਹੜਾ, ਇਹਦੇ ਪਹਿਲਾ ਪ੍ਰਸ਼ਨ ਹੈ ਬੈਕ ਐਕਸਰਸਾਈਜ਼ ਦਾ, ਭਾਰਤ ਵਿੱਚ ਮਤ ਅਧਿਕਾਰ ਪ੍ਰਾਪਤ ਕਰਨ ਲਈ ਘੱਟੋ ਘੱਟ ਕਿੰਨੀ ਉਮਰ ਉਮਰ ਕਿੰਨੀ ਹੈ? ਅਠਾਰਾਂ ਸਾਲ ਉਮਰ ਹੈ ਜੀ ਵੋਟ ਪਾਉਣ ਦੀ। ਦੂਜਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਭਾਰਤ ਵਿੱਚ ਕਿੰਨਾ ਦੀ ਚੋਣ ਅਪਰਤੱਖ ਵਿਧੀ ਰਾਹੀਂ ਨਹੀਂ ਹੁੰਦੀ, ਵਿਧੀ ਰਾਹੀਂ ਨਹੀਂ ਹੁੰਦੀ? ਲੋਕ ਸਭਾ ਦੀ ਜਿਹੜੀ ਚੋਣ ਹੈ ਉਹ ਅਪਰਤੱਖ ਵਿਧੀ ਰਾਹੀਂ ਨਹੀਂ ਹੁੰਦੀ, ਇਹ ਪ੍ਰਤੱਖ ਵਿਧੀ ਰਾਹੀਂ ਹੁੰਦੀ ਹੈ। ਰਾਸ਼ਟਰਪਤੀ, ਉਪ ਰਾਸ਼ਟਰਪਤੀ ਤੇ ਰਾਜ ਸਭਾ, ਇਹ ਤਿੰਨੇ ਜਿਹੜੇ ਨੇ ਇਹਨਾਂ ਦੀ ਚੋਣ ਅਪਰਤੱਖ ਵਿਧੀ ਰਾਹੀਂ ਹੁੰਦੀ ਹੈ। ਅਪਰਤੱਖ ਮਤਲਬ ਇਨਡਾਇਰੈਕਟ। ਅਗਲਾ ਪ੍ਰਸ਼ਨ ਹੈਗਾ, ਭਾਰਤ ਦੇ ਸੰਵਿਧਾਨ ਦੀ ਕਿਸ ਧਾਰਾ ਦੇ ਦੁਆਰਾ ਚੋਣਾਂ ਵਿੱਚ ਬਾਲਗ ਵੋਟ ਅਧਿਕਾਰ ਦੀ ਵਿਵਸਥਾ ਕੀਤੀ ਗਈ ਹੈ? ਬੇਟਾ ਆਰਟੀਕਲ ਤਿੰਨ ਸੌ ਛੱਬੀ, ਧਾਰਾ ਤਿੰਨ ਸੌ ਛੱਬੀ, ਠੀਕ ਹੈ, ਅਨੁਛੇਦ ਕਹਿ ਲਓ, ਧਾਰਾ ਕਹਿ ਲਓ, ਆਰਟੀਕਲ ਕਹਿ ਲਓ, ਚੀਜ਼ ਉਹੀ ਹੈ। ਧਾਰਾ ਤਿੰਨ ਸੌ ਛੱਬੀ ਜਿਹੜੀ ਹੈ, ਇਹਦੇ 'ਚ ਹਰੇਕ ਬਿਨਾਂ ਭੇਦਭਾਵ ਭਾਰਤ ਦੇ ਸਾਰੇ ਨਾਗਰਿਕਾਂ ਨੂੰ ਵੋਟ ਦਾ ਅਧਿਕਾਰ ਹੈ। ਨੈਕਸਟ ਹੈਗਾ, ਗੁਪਤ ਮਤਦਾਨ ਤੋਂ ਕੀ ਭਾਵ ਹੈ? ਇਹਦਾ ਅਰਥ ਇਹ ਹੁੰਦਾ ਬਈ ਕਿਸੇ ਨੂੰ ਜਾਣਕਾਰੀ ਨਹੀਂ ਬਈ ਕਿਸ ਨੇ ਕਿਸ ਨੂੰ ਵੋਟ ਪਾਈ ਹੈ। ਲੋਕਤੰਤਰ ਦੀ ਸਫਲਤਾ ਤੇ ਕਾਮਯਾਬੀ ਲਈ ਇਹ ਬੜਾ ਜ਼ਰੂਰੀ ਹੁੰਦਾ ਵੀ ਗੁਪਤ ਮਤਦਾਨ ਹੋਏ, ਕੋਈ ਨਹੀਂ ਜਾਣ ਸਕਦਾ ਕਿਸ ਨੇ ਕਿਸ ਨੂੰ ਵੋਟ ਪਾਈ ਹੈ, ਇਹਨੂੰ ਗੁਪਤ ਮਤਦਾਨ ਕਹਿੰਦੇ ਆ। ਨੈਕਸਟ ਹੈਗਾ ਵਾ, ਭਾਰਤ ਵਿੱਚ ਮਤਦਾਨ ਵਿਵਹਾਰ ਨੂੰ ਪ੍ਰਭਾਵਿਤ ਕਰਨ ਵਾਲਾ ਕੋਈ ਇੱਕ ਤੱਤ ਲਿਖੋ। ਬੇਟਾ ਧਰਮ ਕਰਦਾ, ਜਾਤ ਕਰਦੀ ਹੈ, ਠੀਕ ਹੈ, ਕਾਫੀ ਤੱਤ ਜਿਹੜੇ ਨੇ ਪ੍ਰਭਾਵਿਤ ਕਰਦੇ ਆ। ਨੈਕਸਟ ਹੈਗਾ, ਅਗਲੇ ਪ੍ਰਸ਼ਨ ਜਿਹੜੇ ਵੱਡੇ ਨੇ, ਤੁਸੀਂ ਆਪ ਇਹਨਾਂ ਦੇ ਉੱਤਰ ਬੇਟਾ ਬੁੱਕਸ ਵਿੱਚੋਂ ਲੱਭਣੇ ਨੇ। ਪਹਿਲਾ ਪ੍ਰਸ਼ਨ ਹੈ, ਭਾਰਤੀ ਚੋਣ ਪ੍ਰਣਾਲੀ ਦੀਆਂ ਕੋਈ ਚਾਰ ਵਿਸ਼ੇਸ਼ਤਾਵਾਂ ਲਿਖੋ। ਠੀਕ ਹੈ, ਪੈਰਾ ਪੰਜ ਅੱਠ ਵਾਕਾਂ ਦਾ ਕੁਐਸਚਨ ਹੈ। ਮਤਦਾਨ ਵਿਵਹਾਰ ਤੋਂ ਕੀ ਭਾਵ ਹੈ? ਜਾਤੀਵਾਦ ਮਤਦਾਨ ਵਿਵਹਾਰ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ? ਲੋਕ ਸਹਿਭਾਗਤਾ ਤੋਂ ਕੀ ਭਾਵ ਹੈ? ਉਧਾਰਵਾਦੀ ਪਾਰਟੀਆਂ ਦੇ ਦਾ ਮੁੱਖ ਆਧਾਰ ਕੀ ਹੁੰਦਾ? ਠੀਕ ਹੈ, ਅਗਲੇ ਜਿਹੜੇ ਵੱਡੇ ਪ੍ਰਸ਼ਨ ਨੇ ਉਹ ਹੈਗਾ, ਵੱਖ-ਵੱਖ ਚੋਣ ਵਿਧੀਆਂ ਦਾ ਵਿਸਥਾਰ ਸਹਿਤ ਵਰਣਨ ਕਰੋ। ਭਾਰਤ ਵਿੱਚ ਮਤਦਾਨ ਵਿਵਹਾਰ ਨੂੰ ਪ੍ਰਭਾਵਿਤ ਕਰਨ ਵਾਲੇ ਤੱਤਾਂ ਦਾ ਵਰਣਨ ਕਰੋ। ਇਸ ਚੈਪਟਰ ਦੇ ਵਿੱਚੋਂ ਜੇ ਮੈਂ ਇਹ ਕਹਾਂ ਬਈ ਜਿਹੜੇ ਇਹ ਪੈਰਾ ਟਾਈਪ ਕੁਐਸਚਨ ਨੇ, ਇਹ ਸਾਰੇ ਦੇ ਸਾਰੇ ਲਗਭਗ ਇੰਪੋਰਟੈਂਟ ਨੇ, ਠੀਕ ਹੈ। ਵੱਡੇ ਪ੍ਰਸ਼ਨ ਉਨੇ ਜ਼ਿਆਦਾ ਇੰਪੋਰਟੈਂਟ ਨਹੀਂ ਜਿੰਨੇ ਛੋਟੇ ਪੈਰਾ ਟਾਈਪ ਕੁਐਸਚਨ ਇੰਪੋਰਟੈਂਟ ਨੇ। ਕਦੇ ਟਾਈਮ ਮਿਲਿਆ ਇਹਨੂੰ ਕਰਾਵਾਂਗਾ। ਵੈਸੇ ਮੇਰੀਆਂ ਲਾਈਵ ਕਲਾਸਾਂ ਦੇ ਵਿੱਚ ਇਹਨਾਂ ਦੇ ਆਨਸਰ ਵੀ ਮਿਲ ਜਾਣਗੇ। Thank you. ਵੇਖਦੇ ਰਹੋ Concept Guru AK ਚੈਨਲ। ਮੈਂ ਸਾਰੀਆਂ ਜਿਹੜੇ ਵੀਡੀਓ, ਜਿਹੜੇ ਕੁਐਸਚਨ ਜਿੰਨੇ, ਸਾਰਿਆਂ ਨੂੰ ਆਪਾਂ ਸਾਲਵ ਕਰ ਦੇਣਾ। ਛੋਟੇ ਪ੍ਰਸ਼ਨ ਜ਼ਰੂਰ ਕਰਾਂਗੇ ਤੇ ਵੱਡਿਆਂ ਵਾਸਤੇ ਮੇਰੇ ਚੈਨਲ ਤੇ ਵੀਡੀਓਜ਼ ਅਵੇਲੇਬਲ ਨੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕੋਈ ਇਸ਼ੂ ਹੈ ਤੇ ਕਮੈਂਟ ਜ਼ਰੂਰ ਕਰੋ। ਵੇਖਦੇ ਰਹੋ Concept Guru A K channel. Thank you.